ਦੇ ਐਕਸ ਐਮਐਲਏ ਸਾਹਿਬ ਜੋਗਿੰਦਰਪਾਲ ਜੀ, ਨੀਨੂ ਜੀ, ਮੈਂ ਪਾੜਾ ਸਾਹਿਬ ਸਾਡੇ ਆਏ ਨੇ ਜ਼ਿਲ੍ਹੇ ਦੇ ਪ੍ਰਧਾਨ, ਮੈਂ ਨਾਂ ਲੈਣ ਲੱਗਾ ਬਹੁਤ ਲੱਗ ਜਾਣਾ, ਗਰਮੀ ਬਹੁਤ ਹੈ। ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ, ਅੱਜ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਸਾਡਾ ਇੱਥੇ ਜਿਹੜਾ ਮੁੱਖ ਮਕਸਦ ਆ ਉਹਦੇ ਲਈ ਆਪਾਂ ਇਕੱਠੇ ਹੋਏ ਹਾਂ। ਇੱਥੇ ਹੁਣੇ ਜੋਗਿੰਦਰਪਾਲ ਜੀ ਬੋਲ ਕੇ ਗਏ ਨੇ, ਵਾਕਿਆ ਹੀ ਇਸ ਇਲਾਕੇ 'ਚ ਸਭ ਤੋਂ ਵੱਧ ਤਸ਼ੱਦਦ ਹੋ ਰਿਹਾ। ਪਰ ਕਰੋ ਲੜਾਈ ਤੁਸੀਂ ਬਹੁਤ ਲੜੀ ਆ, ਤੁਹਾਡਾ ਥੋੜ੍ਹੇ ਜਿਹੇ ਵੋਟਾਂ ਦੇ ਫਰਕ ਰਹਿ ਗਿਆ, ਨਹੀਂ ਤੇ ਤੁਸੀਂ ਆਮ ਆਦਮੀ ਪਾਰਟੀ ਦੀਆਂ ਗੋਡੀਆਂ ਲਾ ਦਿੱਤੀਆਂ ਸੀ। ਬਦਕਿਸਮਤੀ ਦੇ ਨਾਲ ਜਿਹੜਾ ਆਪਣੇ ਆਪ ਨੂੰ ਅੱਗੇ ਕਾਮਰੇਡ ਲਿਖਦਾ ਸੀ, ਉਹ ਕਾਮਰੇਡ ਨਹੀਂ ਸੀ, ਕਾਮਰੇਡ ਦੇ ਭੇਸ ਦੇ ਵਿੱਚ ਇੱਕ ਭੇੜੀਆ ਬੈਠਾ ਸੀ ਜਿਹਦਾ ਕਦੀ ਦਾਅ ਨਹੀਂ ਸੀ ਲੱਗਾ, ਤੇ ਉਹਦਾ ਆਮ ਆਦਮੀ ਪਾਰਟੀ 'ਚ ਜਾ ਕੇ ਟਿਕਟ ਮਿਲਣ ਕਰਕੇ ਉਹਦਾ ਦਾਅ ਲੱਗ ਗਿਆ। ਇਹ ਜਿਹੜੇ ਦਾਅ ਵਾਲੇ ਹੁੰਦੇ ਆ ਬਹੁਤਾ ਚਿਰ ਨਹੀਂ ਚੱਲਦੇ ਹੁੰਦੇ। ਯਾਦ ਰੱਖੋ, ਜਿਹੜਾ ਪੁਲਿਸ ਵਾਲਾ ਇੱਥੇ ਕੋਈ ਤਸ਼ੱਦਦ ਕਰਦਾ, ਮੈਨੂੰ ਵੀ ਪਤਾ, ਇਹਨਾਂ ਨੂੰ ਆਪਾਂ ਬਖਸ਼ਣਾ ਨਹੀਂ। ਇਹ ਜਿਹੜੇ ਹੁਣ ਕੇਸ ਬਣਾਉਂਦੇ ਨੇ, ਮੈਂ ਪਿੱਛੇ ਵੀ ਕਿਹਾ ਸੀ, ਬਾਜਵਾ ਸਾਹਿਬ ਨੂੰ ਵੀ ਪਤਾ, ਬਾਜਵਾ ਸਾਹਿਬ ਸਾਡੇ 'ਚ ਕਮਜ਼ੋਰੀਆਂ ਆ ਜਾਂਦੀਆਂ ਪਰ ਇਹਨਾਂ ਵਰਕਰਾਂ 'ਚ ਕਦੀ ਕਮਜ਼ੋਰੀ ਨਹੀਂ ਆਈ। ਇਹਨਾਂ ਨੇ ਇਹ ਹਮੇਸ਼ਾ ਹੀ ਵੜਿੰਗ ਜੀ, ਵਰਕਰ ਉਦੋਂ ਦੁਖੀ ਹੁੰਦਾ ਜਦੋਂ ਕੁੱਟ ਖਾ ਕੇ ਉਸ ਆਫੀਸਰ ਕੋਲੋਂ ਤੇ ਨਾਲ ਦੇ ਥਾਣੇ 'ਚ ਲੱਗਾ ਹੁੰਦਾ ਜਾਂ ਨਾਲ ਦੀ ਤਹਿਸੀਲ 'ਚ ਲੱਗਾ ਹੁੰਦਾ, ਉਦੋਂ ਉਹਨੂੰ ਸਭ ਤੋਂ ਵੱਧ ਦੁੱਖ ਲੱਗਦਾ। ਦੋ ਤਿੰਨ ਮਿਨਿਸਟਰੀਆਂ ਆਪਾਂ ਕੱਢ ਲਈਆਂ ਨੇ ਤੇ ਅਸੀਂ ਵੀ ਇਹੋ ਹੀ ਕਰਦੇ ਰਹੇ ਹਾਂ ਕਿ ਜਿਹੜਾ ਫਿਰੋਜ਼ਪੁਰ ਵਾਲਾ ਹੋ ਗਿਆ, ਡੇਰਾ ਬਾਬਾ ਨਾਨਕ ਪਹੁੰਚ ਗਿਆ, ਇਹ ਹੁਣ ਜਿਹੜੇ ਚੋਲੇ ਬਦਲਣ ਵਾਲੇ ਨੇ ਇਹਨਾਂ ਵੱਲ ਜ਼ਰੂਰ ਧਿਆਨ ਰੱਖੀਏ।
ਇਹਨਾਂ ਨੂੰ ਕੋਈ ਧਮਕੀ ਨਹੀਂ, ਪਰ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਪੁਲਿਸ ਵਾਲਿਆਂ ਨੂੰ, ਆਪਣੇ ਆਪ ਨੂੰ ਸੁਧਾਰ ਲਓ। ਇਹ ਆਫੀਸਰਾਂ ਨੂੰ ਕਹਿਣਾ ਚਾਹੁੰਦਾ, ਰਹਿ ਗਿਆ ਜੀ ਇੱਕ ਸਾਲ, ਤੁਹਾਨੂੰ ਭੱਜਦਿਆਂ ਨੂੰ ਵਾਹਣ ਨਹੀਂ ਮਿਲਣਾ। ਜਿਹੜੇ ਜਿੰਨੇ ਜਿੰਨੇ ਨਜਾਇਜ਼ ਕੀਤੀਆਂ, ਇਹਨਾਂ ਨੂੰ ਜਵਾਬ ਦਿੱਤਾ ਜਾਏਗਾ। ਇਹ ਮਤ ਖਿਆਲ ਕਰਨ ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਬਾਦਲਾਂ ਤੇ ਕੇਸ ਬਣਾ ਦਿੱਤਾ, ਇਹ ਉੱਠ ਕੇ ਭਗਵੰਤ ਮਾਨ ਪੋਲੀਟੀਕਲ ਬੰਦਿਆਂ ਦੇ ਕੇਸ ਬਣਾਏਗਾ। ਪੋਲੀਟੀਕਲ ਬੰਦਿਆਂ ਦੇ ਕੇਸ ਨਹੀਂ ਬਣਨਗੇ। ਜਿਹੜੇ ਆਫੀਸਰਾਂ ਨੇ ਗਲਤ ਕੰਮ ਕੀਤੇ ਹੋਣਗੇ, ਸਭ ਤੋਂ ਪਹਿਲਾਂ ਇਹ ਉਹਨਾਂ ਦੇ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹ 'ਚ ਦੇਵਾਂਗੇ। ਯਾਰ, ਪੋਲੀਟੀਕਲ ਜਮਾਤ ਆਪਾਂ ਬਦਨਾਮ ਕਰ ਦਿੱਤੀ ਆ ਔਰ ਇਹਨਾਂ ਦੇ ਕਹਿਣ ਤੇ ਬਦਨਾਮ ਕੀਤੀ ਆ। ਤਸ਼ੱਦਦ ਇਹ ਕਰਨ ਤੇ ਕਹਿ ਦੇਣ ਕਿ ਮੈਨੂੰ ਉਹਨੇ ਕਿਹਾ ਸੀ। ਕੀ ਗੱਲ, ਤੂੰ ਸਹੁੰ ਜਾਂ ਤਨਖਾਹ ਤੈਨੂੰ ਕਟਾਰੂ ਚੱਕ ਦਿੰਦਾ? ਤਨਖਾਹ ਤੈਨੂੰ ਸੁਖਜਿੰਦਰ ਸਿੰਘ ਰੰਧਾਵਾ ਦਿੰਦਾ? ਟੈਕਸ ਲੱਗਦਾ ਤੁਹਾਡੇ ਤੇ, ਤਨਖਾਹ ਉੱਥੋਂ ਮਿਲਦੀ ਆ। ਇਹ ਬੇਈਮਾਨਾਂ ਨੂੰ ਦੱਸਿਆ ਜਾਏਗਾ ਕਿ ਤੁਸੀਂ ਸਰਕਾਰ ਦੇ ਨੌਕਰ ਜੇ, ਤੁਸੀਂ ਕਿਸੇ ਪਾਰਟੀ ਦੇ ਨੌਕਰ ਨਹੀਂ। ਪਾਰਟੀਆਂ ਬਦਲਦੀਆਂ ਰਹਿੰਦੀਆਂ, ਸਰਕਾਰ ਜਿਹੜੀ ਆ ਉਹ ਪੰਜਾਬ ਸਰਕਾਰ ਆ, ਉਹਦੇ ਨੌਕਰ ਬਣ ਕੇ ਰਹੋ, ਉਹਦੀ ਸੁਣੋ। ਇਹ ਨਾ ਸੁਣੋ ਕਿ ਕਦੀ ਕੋਈ, ਯਾਰ ਸਮਝ ਨਹੀਂ ਆਉਂਦੀ। ਜੋਗਿੰਦਰਪਾਲ ਜੀ, ਤੁਸੀਂ ਜਿਹਦਾ ਨਾਂ ਲਿਆ ਉਹਦਾ ਤੇ ਵੈਸੇ ਹੀ ਨਹੀਂ ਨਾਂ ਲੈਣਾ ਚਾਹੀਦਾ। ਯਾਰ, ਮੈਂ ਤੇ ਤੈਨੂੰ ਬੜਾ ਵਧੀਆ ਬੰਦਾ ਸਮਝਦਾ ਹਾਂ। ਆ ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ ਤੇ ਉਹ ਜਿਹੜੇ ਵਿਹੜੇ ਦੇ ਵਿੱਚੋਂ ਦੀ ਨਿਕਲ ਜੇ ਤੇ ਬੀਬੀਆਂ ਤੇ ਆਪਣੇ ਮੁੰਡੇ ਲੁਕਾਉਂਦੀਆਂ ਫਿਰਦੀਆਂ ਨੇ। ਯਾਰ, ਜਿਸ ਮੰਤਰੀ ਨੂੰ, ਬਾਜਵਾ ਸਾਹਿਬ ਤੁਸੀਂ ਹੁਣੇ ਲੈਕਚਰ ਕਰਦੇ ਆਏ ਹੋ, ਇੱਕ 34 ਸਾਲਾਂ ਦਾ ਇਹਨਾਂ ਦਾ ਮੰਤਰੀ ਚਾਰ ਵਾਰੀ ਵਿਆਹ ਕਰਾ ਗਿਆ। ਯਾਰ, ਖਾਂਦੇ ਕੀ ਨੇ? ਇਹੋ ਹੀ ਕਹਿੰਦਾ ਮੈਂ ਚਾਰ ਵਾਰੀ ਵਿਆਹ ਕਰਾਇਆ। ਕੋਈ ਯਾਰ ਸ਼ਰਮ ਨਹੀਂ। ਇਹ ਆਪਾਂ ਜਿਹੜੇ ਸਟੇਜ ਤੇ ਬੈਠੇ ਆ, ਯਾਰ ਆਪਣੇ ਬਜ਼ੁਰਗਾਂ ਨੇ ਕਿੰਨੇ ਕਿੰਨੇ ਸਾਲ ਜ਼ਿੰਦਗੀ ਦੇ ਕੱਢ ਦਿੱਤੇ ਤੇ ਜਿਸ ਘਰ ਵੱਲ ਵੇਖੀਦਾ ਸੀ ਉਹ ਉੱਠ ਕੇ ਕਹਿੰਦੀ ਮੇਰਾ ਭਰਾ ਆ ਗਿਆ, ਮੇਰੀ ਭੈਣ, ਮੇਰਾ ਚਾਚਾ ਆ ਗਿਆ, ਮੇਰਾ ਤਾਇਆ ਆ ਗਿਆ। ਤੇ ਅੱਜ ਬੜੇ ਮਾਣ ਨਾਲ ਕਹਿੰਦੇ ਕਿ ਇਹ ਮੇਰੀ ਸਾਬਕਾ ਪਤਨੀ ਆ। ਉਹ ਲਾਹਨਤ ਹੈ ਤੇਰੇ ਤੇ, ਸਾਬਕਾ ਪਤਨੀ ਨਾਲ ਇਹੋ ਜਿਹੀਆਂ ਫੋਟੋਆਂ ਲਵਾਈ ਦੀਆਂ ਨੇ। ਇਹ ਹੱਸਣ ਵਾਲੀਆਂ ਗੱਲਾਂ ਨਹੀਂ, ਇਹ ਪੰਜਾਬ ਦੀ ਬਰਬਾਦੀ ਵਾਲੀਆਂ ਗੱਲਾਂ ਨੇ। ਇਹ ਪੰਜਾਬ ਨੂੰ ਇਹ ਵਾੜ ਖਾਣ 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 ਨੂੰ ਤੁਰ ਪਈ ਆ। ਖੇਤ ਕਦੀ ਖਤਮ ਨਹੀਂ ਹੋ ਜਾਂਦੇ, ਜਦੋਂ ਵਾੜ ਟੁੱਟ ਜੇ ਤੇ ਵਾੜ ਖਾਣ ਲੱਗ ਪਏ, ਉਦੋਂ ਉਹ ਖੇਤ ਖਤਮ ਹੋ ਜਾਂਦਾ। ਇਹ ਆਮ ਆਦਮੀ ਪਾਰਟੀ ਵਾਲਾ ਖੇਤ ਖਤਮ, ਪੰਜਾਬ ਦਾ ਖੇਤ ਨਹੀਂ, ਇਹਨਾਂ ਖੇਲ ਖਤਮ ਕਰ ਦਿੱਤਾ।
ਯਾਰ ਖੁਰਾਕ ਮੰਤਰੀ ਇਹ, ਜੰਗਲਾਂ ਦਾ ਮੰਤਰੀ ਇਹ, ਨਾ ਕਿਸੇ ਦੀ ਕੁਕੜੀ ਰਹਿਣ ਦਿੰਦਾ, ਨਾ ਕਿਸੇ ਦੀ ਬਤਕ ਰਹਿਣ ਦਿੰਦਾ, ਨਾ ਤੁਹਾਡੇ ਇੱਥੇ ਅੱਗ ਲੱਗੀ, ਨਾ ਕੋਈ ਹਿਰਨ ਰਹਿਣ ਦਿੱਤਾ। ਇਵੇਂ ਹੀ ਹੋਇਆ ਨਾ ਜਿਹੜੀ ਅੱਗ ਲੱਗੀ ਜੰਗਲ 'ਚ, ਤੇ ਲਵਾਈ ਕਿਹਨੇ ਆ? ਲਵਾਈ ਇਹ ਕਟਾਰੂ ਚੱਕ ਨੇ ਉਸ ਜੰਗਲ 'ਚ ਅੱਗ ਲਵਾਈ, ਜਿਹੜੀ ਉਹਨੇ ਉੱਥੇ ਖੈਰ ਦੀਆਂ ਲੱਕੜਾਂ ਜਿਹੜੀਆਂ ਵੱਢ ਕੇ ਤੇ ਇਹਨੇ 2 ਨੰਬਰ ਦਾ ਖੈਰ ਵੇਚੀ, ਉਹਦੇ ਕਰਕੇ ਅੱਗ ਲੱਗੀ। ਭਰਾਓ ਭੋਏ ਵਾਲਿਓ, ਆ ਬਾਰਡਰ ਤੇ ਤੁਸੀਂ ਬੈਠੇ ਹੋ, ਮੈਂ ਉਦੋਂ ਆਇਆ ਜਿਹਦਾ ਸੰਦੂਰ ਜਿਹੜਾ ਆਪਰੇਸ਼ਨ ਚੱਲਿਆ, ਤੁਸੀਂ ਤਗੜੇ ਹੋ ਕੇ ਬੈਠੇ ਸੀ ਤੇ ਕਟਾਰੂ ਚੱਕ ਕਿੱਥੇ ਸੀ? ਇਹਨੂੰ ਨਹੀਂ ਦਿਸਿਆ ਇਲਾਕਾ, ਇਹਨੂੰ ਨਹੀਂ ਦਿਸੇ ਪਿੰਡ, ਇਹਨੂੰ ਨਹੀਂ ਦਿਸਿਆ ਕਿ ਮੈਂ ਆਪਣਾ ਪੰਜਾਬ ਦਾ ਮੰਤਰੀ ਹਾਂ। ਯਾਰ ਸਾਡੇ ਵੇਲੇ ਵੀ ਤੇ ਆਇਆ ਸੀ ਨਾ, ਕਰੋਨਾ ਆਇਆ ਸੀ, ਘਰ ਘਰ ਕਿੰਨੀ ਕਿੰਨੀ ਵਾਰਾਂ ਕਣਕ ਤੇ ਅਨਾਜ ਭੇਜਿਆ। ਇਹਦੇ ਕੋਲ ਨਹੀਂ ਸੀ ਕਿ ਯਾਰ ਮੇਰਾ ਭੋਆ ਹਲਕਾ, ਗਰੀਬ ਹਲਕਾ, ਓਏ ਆਪ ਖਾਣ ਦੇ ਨਾਲੋਂ ਇਹਨਾਂ ਨੂੰ ਭੇਜਣਾ ਸੀ ਖਾਣ ਲਈ ਕਿ ਤੁਸੀਂ ਆ ਲਓ ਓਏ, ਪਾਕਿਸਤਾਨ ਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਰਹਿ ਗਿਆ ਜੇ ਸਾਲ, ਸਾਲ ਤੋਂ ਵੱਧ ਨਹੀਂ ਰਿਹਾ। ਨਾ ਕਿਸੇ ਆਫੀਸਰ ਨੇ ਇਹਨਾਂ ਦੀ ਸੁਣਨੀ ਆ ਤੇ ਨਾ ਕਿਸੇ ਪਬਲਿਕ ਨੇ ਸੁਣਨੀ ਆ। ਇਹਨਾਂ ਦੌੜਨਾ ਜੇ ਹੁਣ ਕਾਂਗਰਸ ਵੱਲ ਨੂੰ। ਬਾਜਵਾ ਸਾਹਿਬ ਲਿਖ ਕੇ, ਵੜਿੰਗ ਸਾਹਿਬ ਲਿਖ ਕੇ ਲਾ ਲਓ, ਇਹਦੀ ਪਬਲਿਕ ਦੇ ਵਿੱਚ ਤੁਹਾਡੇ ਕੋਲ 80 ਤੋਂ ਵੱਧ ਐਮਐਲਏ ਆਉਣਗੇ ਕਿ ਜਿਹੜੇ ਕਹਿਣਗੇ ਸਾਨੂੰ ਕਾਂਗਰਸ ਜੁਆਇਨ ਕਰਾ ਲਓ। ਇਹ ਸਮਾਨ ਹੈ ਕੀ ਆ? ਇਹ ਤੇ ਪਤਾ ਨਹੀਂ ਕਿੱਥੋਂ ਆ ਗਿਆ। ਉਹ ਤੁਹਾਨੂੰ ਕਹਿੰਦਾ ਸੀ ਨਾ ਕਿ ਇਹ ਪ੍ਰਤਾਪ ਬਾਜਵਾ ਕਹਿੰਦਾ ਸਮਾਨ, ਸਮਾਨ ਅਜੇ ਤੁਸੀਂ ਬਹੁਤ ਵੱਡੀ ਗੱਲ ਕਹਿ ਦਿੱਤੀ ਆ, ਹੈ ਮਟੀਰੀਅਲ, ਸਮਾਨ ਹੀ ਕਹ ਲਓ ਮਟੀਰੀਅਲ। ਤੇ ਵਾਕਿਆ ਹੀ ਇਹ ਮਟੀਰੀਅਲ ਕੀ ਆ? ਇਹ ਕਟਾਰੂ ਚੱਕ ਮਟੀਰੀਅਲ ਆ ਕਿ ਜਾਂ ਜਿਹੜੀ ਕੱਲ ਪਰਸੋਂ ਆਈ ਕਹਿੰਦਾ ਮੈਂ 4 ਵਿਆਹ ਕਰਾ ਲਏ, ਕੋਈ 2 ਕਰਾ ਗਿਆ, ਕੋਈ 5 ਕਰਾ ਗਿਆ, ਕੋਈ 1.5 ਕਰਵਾ ਗਿਆ। ਉਹ ਯਾਰ ਪੰਜਾਬ ਆ, ਪੰਜਾਬ ਨੂੰ ਲੈ ਕੇ ਚੱਲੋ, ਪੰਜਾਬ ਦੀ ਤਰੱਕੀ ਕਰੋ। ਜਿਵੇਂ ਅਸੀਂ ਕਹਿੰਦੇ ਆ ਕਿ ਅਸੀਂ ਆਹ ਕੰਮ ਕੀਤੇ ਨੇ, ਇਹਨਾਂ ਕੋਲ ਇੱਕ ਕੰਮ ਦੱਸ ਦੇ ਭਗਵੰਤ ਮਾਨ ਜਿਹਨੇ ਕੋਈ ਪੰਜਾਬ ਲਈ ਕੰਮ ਕੀਤਾ। ਪੰਜਾਬ ਨੂੰ ਵੇਚ ਦਿੱਤਾ, ਪੰਜਾਬ ਨੂੰ ਕੰਗਾਲ ਕਰ ਦਿੱਤਾ। ਆ ਕੇਜਰੀਵਾਲ ਜਿਹੜਾ ਦਿੱਲੀ ਵਾਲਿਆਂ ਫੇਲ ਕਰਕੇ ਭੇਜ ਦਿੱਤਾ, ਤੇ ਅੱਜ ਉਹ ਕੇਜਰੀਵਾਲ ਪੰਜਾਬ ਦੇ ਉੱਤੇ ਥਰੂ ਭਗਵੰਤ ਮਾਨ ਇੱਕ ਬੁਜ਼ਦਿਲ, ਇੱਕ ਬਿਨਾਂ ਲੱਤਾਂ ਤੋਂ, ਬਿਨਾਂ ਜ਼ਬਾਨ ਤੋਂ, ਬਿਨਾਂ ਦਿਮਾਗ ਤੋਂ ਮੁੱਖ ਮੰਤਰੀ ਦੇ ਉੱਤੇ ਉਹ ਰਾਜ ਕਰ ਰਿਹਾ।
ਆ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ, ਅੱਜ ਤੇ ਅਮਰੀਕਾ ਨੇ ਵੀ, ਬਾਜਵਾ ਸਾਹਿਬ ਤੁਹਾਨੂੰ ਮੈਂ ਮੈਸੇਜ ਦਿਖਾ ਦਿੱਤਾ, ਅਮਰੀਕਾ ਨੇ ਕਹਿ ਦਿੱਤਾ, ਉੱਥੋਂ ਦੇ ਟਰੰਪ ਨੇ ਕਹਿ ਦਿੱਤਾ ਕਿ ਇੰਡੀਆ ਦੇ ਵਿੱਚ ਜਿਹੜੀ ਆ ਨਾ ਤੇ ਕੱਲੀਆਂ ਔਰਤਾਂ ਜਾਣ, ਉੱਥੇ ਟੈਰਰਿਜ਼ਮ ਬਹੁਤ ਆ, ਉੱਥੇ ਗੁੰਡਾਗਰਦੀ ਬਹੁਤ ਆ। ਤੇ ਮੋਦੀ ਸਾਹਿਬ, ਤੁਸੀਂ ਨਾਰਾ ਲਾਇਆ ਸੀ ਅਬ ਕੀ ਬਾਰ ਟਰੰਪ ਕੀ ਸਰਕਾਰ, ਤੇ ਤੇਰੇ ਤੇ ਉਸ ਟਰੰਪ ਨੇ ਤੇਰਾ ਜਲੂਸ ਕੱਢ ਕੇ ਰੱਖ ਦਿੱਤਾ, ਹਿੰਦੁਸਤਾਨ ਦੀ ਜਿਹੜਾ ਸਿਰ ਨੀਵਾਂ ਕਰ ਦਿੱਤਾ। ਜੋ ਟਰੰਪ ਨੇ ਕਿਹਾ, ਪ੍ਰਧਾਨ ਮੰਤਰੀ ਨੂੰ ਉਹਦੇ ਤੇ ਬੋਲਣਾ ਚਾਹੀਦਾ ਆ। ਪਾਕਿਸਤਾਨ ਕੀ ਆ? ਕਹਿੰਦੇ ਜੀ ਮੇਰੀ ਰਗੋਂ ਮੇਂ ਸੰਦੂਰ, ਗਰਮ ਸੰਦੂਰ ਬਹਿ ਰਹਾ ਹੈ। ਕਹਿੰਦੇ ਜੀ ਘਰ ਘਰ ਸੰਦੂਰ ਪਹੁੰਚਾਏਂਗੇ। ਤਾਂ ਮੇਰੀ ਭੈਣ ਕੋਈ ਕਿਸੇ ਦੇ ਕੋਲ ਸੰਦੂਰ ਫੜੇਗੀ? ਜੁੱਤੀ ਲੈ ਕੇ ਮਗਰ ਚੜੇਗੀ, ਆਖੇਗੀ ਮੇਰੇ ਸਿਰ ਦਾ ਸਾਈਂ ਜਿੰਦਾ ਰਹੇ, ਤੇਰੇ ਕੋਲ ਕਿਵੇਂ ਸੰਦੂਰ ਲਵਾਂ? ਕਦੀ ਸੁਹਾਗਣ ਕਿਸੇ ਕੋਲ ਸੰਦੂਰ ਨਹੀਂ ਕਦੇ ਹੱਥੋਂ ਫੜਦੀ। ਉਹ ਕਹਿੰਦੀ ਮੇਰਾ ਜਿਹੜਾ ਸੁਹਾਗ ਆ ਉਹ ਲਿਆ ਕੇ ਸੰਦੂਰ ਦੇਗਾ। ਮੋਦੀ ਸਾਹਿਬ, ਆਪਣਾ ਸੰਦੂਰ ਤੇ ਤੁਸੀਂ ਸਾਂਭ ਨਹੀਂ ਸਕੇ ਤੇ ਲੋਕਾਂ ਦੇ ਸੰਦੂਰ ਵੱਟਦੇ ਫਿਰਦੇ ਹੋ। ਉਹ ਤਗੜੇ ਹੋਵੋ। ਜੋਗਿੰਦਰਪਾਲ ਜੀ, ਕਿਸੇ ਕੋਲ ਡਰਦੀ ਇਹੋ ਜਿਹੀਆਂ ਗੱਲਾਂ ਤੁਰੀਆਂ ਰਹਿੰਦੀਆਂ। ਡਾਂਗ ਫੜ ਕੇ ਤਗੜੇ ਰਹੋ। ਬਾਜਵਾ ਸਾਹਿਬ, ਕਿਸੇ ਦਿਨ ਸਾਨੂੰ ਤੁਹਾਨੂੰ ਇੱਥੇ ਆਉਣਾ ਪੈਣਾ, ਇੱਥੇ ਇੱਟ ਨਾਲ ਇੱਟ ਖੜਕਾਉਣੀ ਪੈਣੀ ਹੈ। ਇੱਕ ਹਲਕਾ ਸਿੱਧਾ ਕਰ ਦਿੱਤਾ, ਪੂਰਾ ਪੰਜਾਬ ਸਿੱਧਾ ਹੋ ਜੂ। ਮੈਂ ਇਹਨਾਂ ਆਫੀਸਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਾਨੂੰਨ ਦੇ ਮੁਤਾਬਕ ਚੱਲੋ। ਕਿਸੇ ਨੇ ਨਹੀਂ ਜਾਣ ਕੇ ਖਲੋਣਾ ਪਿੱਛੇ, ਕਿਸੇ ਪਾਰਟੀ ਨੇ ਆਣ ਕੇ ਤੁਹਾਡੀ ਡਿਸਮਿਸਲ ਨਹੀਂ ਰੋਕਣੀ, ਕਿਸੇ ਨੇ ਤੁਹਾਡੇ ਲਈ ਬੂਹਾ ਨਹੀਂ ਜੇ ਖੋਲਣਾ, ਤੁਹਾਨੂੰ ਆਪਣੀਆਂ ਲੱਤਾਂ ਤੇ ਆਪ ਭਾਰ ਚੱਲਣਾ ਪਏਗਾ। ਇੱਕ ਗੱਲ ਇਹ ਨੋਟ ਕਰ ਲੈਣ, ਕਦੀ ਨਹੀਂ ਕੋਈ ਕਿਸੇ ਲਈ ਲੜਦਾ। ਤੇ ਨਾਲੇ ਕਟਾਰੂ ਚੱਕ ਵਰਗਾ ਤੇ ਲੱਤਾਂ ਹੀ ਹੈ ਨਹੀਂ, ਉਹ ਕੀ ਲੜੇਗਾ? ਸੋ ਪ੍ਰਧਾਨ ਜੀ, ਤੁਹਾਡੇ ਕੋਲ ਮੈਂ ਛੁੱਟੀ ਵੀ ਲੈਣੀ ਆ। ਮੇਰੇ ਆਪਣੇ ਇਲਾਕੇ 'ਚ ਸ਼ਾਮੀ ਆਪਣਾ ਗੁਰਮੀਤ ਸਰਪੰਚ ਆ, ਉਹਦੇ ਘਰ ਫੰਕਸ਼ਨ ਆ। ਉਹ ਨਹੀਂ, ਇਹ ਵੀ ਉਹ ਇਲਾਕਾ ਡੇਰਾ ਬਾਬਾ ਨਾਨਕ, ਇਹ ਵੀ ਇਲਾਕਾ ਇਲਾਕਾ ਹੀ ਹੋ ਗਿਆ। ਉੱਥੇ ਮੈਨੂੰ ਪਿੰਡ 'ਚ ਜਾ ਕੇ ਉਹਨਾਂ ਨੇ ਫੰਕਸ਼ਨ ਰੱਖਿਆ, ਉਹਦੇ 'ਚ ਵੀ ਪਹੁੰਚਣਾ ਪੈਣਾ। ਮੈਂ ਇੱਥੋਂ ਤੁਹਾਡੇ ਕੋਲ ਛੁੱਟੀ ਮੰਗਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।